ਅੰਤਰ ਗਿਆਨ ਨ ਆਇਓ, ਜਿਤ ਕਿਛ ਸੋਝੀ ਪਾਏ। ਸਾਹਿਬ ਜੀ ਬਚਨ ਕਰਦੇ ਨੇ, ਭਾਈ ਜਿਸ ਗਿਆਨ ਦੇ ਨਾਲ ਕੁਝ ਸਮਝ ਪੈਣੀ ਸੀ, ਉਹ ਗਿਆਨ ਤਾਂ ਅੰਦਰ ਪ੍ਰਗਟ ਨਹੀਂ ਹੋਇਆ ਹੈ। ਉਹ ਗਿਆਨ ਕਿਹੜਾ ਸੀ? ਅਸੀਂ ਗੁਰੂ ਦੀ ਮੱਤ ਲੈਣੀ ਸੀ, ਗੁਰੂ ਜੀ ਦੇ ਦਿੱਤੇ ਹੋਏ ਗਿਆਨ ਨੂੰ ਹਾਸਲ ਕਰਨਾ ਸੀ। ਪਰ ਪਾਤਸ਼ਾਹ ਜੀ ਬਚਨ ਕਰਦੇ ਨੇ, ਉਹ ਗਿਆਨ ਸਾਡੇ ਅੰਦਰ ਪ੍ਰਗਟ ਨਹੀਂ ਹੋਇਆ। ਅਸੀਂ ਦੁਨੀਆ ਦਾ ਗਿਆਨ ਬੜਾ ਇਕੱਠਾ ਕਰ ਲਿਆ, ਦੁਨੀਆ ਤੋਂ ਬੜਾ ਕੁਝ ਸਿੱਖਿਆ ਹੈ, ਪਰ ਜੋ ਸਿੱਖਣਾ ਸੀ ਗੁਰੂ ਦੇ ਕੋਲੋਂ, ਜਿਹੜੀ ਸਿੱਖਿਆ ਗੁਰੂ ਤੋਂ ਲੈਣੀ ਸੀ, ਉਹ ਸਿੱਖਿਆ ਤੋਂ ਅਸੀਂ ਵਾਂਝੇ ਹਾਂ। ਕਿਉਂਕਿ ਪਾਤਸ਼ਾਹ ਜੀ ਕਹਿੰਦੇ, ਜੇ ਗੁਰੂ ਦੀ ਸਿੱਖ ਲਵੇਂਗਾ, ਗੁਰੂ ਦੀ ਸਿੱਖਿਆ ਤੇ ਚੱਲੇਗਾ, ਫਿਰ ਤੇਰਾ ਜੀਵਨ ਸਫਲਾ ਹੋਣਾ ਹੈ। ਬੜਾ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਨੇ ਅੰਦਰ ਬੜਾ ਗਿਆਨ ਅੰਦਰ ਪਾ ਕੇ ਹਰੇਕ ਇਨਸਾਨ ਨੂੰ ਇਸ ਸੰਸਾਰ ਤੇ ਭੇਜਿਆ ਹੈ। ਪਾਤਸ਼ਾਹ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਵਚਨ ਕਰਦੇ ਨੇ, ਬੀਜ ਮੰਤਰ ਸਰਬ ਕੋ ਗਿਆਨ। ਪਾਤਸ਼ਾਹ ਕਹਿੰਦੇ ਬੀਜ ਮਾਤਰ ਗਿਆਨ ਸਾਰਿਆਂ ਦੇ ਅੰਦਰ ਪਾਇਆ ਸੀ ਅਕਾਲ ਪੁਰਖ ਜੀ ਨੇ, ਪਰ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਕੀ ਕਰਨਾ ਸੀ? ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਪਾਤਸ਼ਾਹ ਜੀ ਕਹਿੰਦੇ ਮੱਤ ਦੇ ਵਿੱਚ ਬੜੇ ਮਹਿੰਗੇ ਮਹਿੰਗੇ ਵਿਚਾਰ, ਬੜਾ ਮਹਿੰਗਾ ਗਿਆਨ ਸੀ, ਪਰ ਉਹਨੇ ਪ੍ਰਗਟ ਉਦੋਂ ਹੋਣਾ ਸੀ ਜਦੋਂ ਗੁਰੂ ਦੀ ਸਿੱਖਿਆ ਸੁਣੀ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕੀਤਾ, ਪ੍ਰਗਟ ਉਦੋਂ ਹੋਣਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਭਾਈ ਅੰਦਰ ਤੇਰੇ ਗਿਆਨ ਪ੍ਰਗਟ ਨਹੀਂ ਹੋਇਆ, ਤੇ ਇਸ ਕਰਕੇ ਜਿਸ ਗਿਆਨ ਦੇ ਨਾਲ ਤੈਨੂੰ ਸੋਝੀ ਪੈਣੀ ਸੀ, ਉਹ ਗਿਆਨ ਤੋਂ ਤੂੰ ਖਾਲੀ ਵਾਂਝਾ ਰਹਿ ਗਿਆ ਹੈ। ਬਿਨ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਇਸ ਕਰਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਫਿਰ ਜਿਸ ਹਰੀ ਨੂੰ ਵੇਖਿਆ ਹੀ ਨਹੀਂ ਹੈ, ਉਹਦੀ ਉਸਤਤ ਕਿਵੇਂ ਹੋ ਸਕੇ? ਗਿਆਨਹੀਣ ਮਨੁੱਖ ਅਗਿਆਨਤਾ ਦੀ ਹੀ ਕਮਾਈ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਗਿਆਨ ਰਾਹੀਂ ਗੁਰੂ ਨੂੰ ਵੇਖਣਾ ਸੀ, ਗਿਆਨ ਰਾਹੀਂ ਗੁਰੂ ਦੇ ਗਿਆਨ ਨੂੰ ਹੀ ਅੰਦਰ ਵਸਾਉਣਾ ਸੀ, ਪਰ ਗਿਆਨ ਤੋਂ ਹੀਣੇ ਅਗਿਆਨਤਾ ਦੀ ਕਮਾਈ ਕਰ ਰਹੇ ਹਾਂ। ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਵੇਖਿਆ ਹੀ ਨਹੀਂ ਅਸੀਂ ਨੇ, ਤੇ ਫਿਰ ਉਹਦੇ ਕਰਕੇ ਉਸਤਤ ਕਿਵੇਂ ਹੋ ਸਕੇ?
ਤੇ ਗੁਰੂ ਅਮਰਦਾਸ ਮਹਾਰਾਜ ਸਾਨੂੰ ਰੋਜ਼ ਸਮਝਾਉਂਦੇ ਨੇ, ਭਾਈ ਜੇ ਤੈਂ ਅਕਾਲ ਪੁਰਖ ਨੂੰ ਵੇਖਣਾ ਹੈ, ਫਿਰ ਇਹ ਸੰਸਾਰ ਦੇ ਵਿੱਚੋਂ ਵੇਖਿਆ ਕਰ। ਵੇਖਿਆ ਕਿਵੇਂ ਜਾਏਗਾ? ਗੁਰ ਪ੍ਰਸਾਦੀ ਬੁੱਝਿਆ, ਗੁਰੂ ਦੀ ਕਿਰਪਾ ਦੇ ਨਾਲ ਸਮਝ ਆਏਗੀ। ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਦੀ ਸਮਝ ਤੋਂ ਅਸੀਂ ਸੱਖਣੇ ਹਾਂ, ਅਗਿਆਨਤਾ ਦੀ ਕਮਾਈ ਕਰਦੇ ਹਾਂ। ਨਾਨਕ ਸ਼ਬਦ ਪਛਾਣੀਐ, ਨਾਮ ਵਸੈ ਮਨ ਆਏ। ਇਸ ਕਰਕੇ ਧੰਨ ਗੁਰੂ ਅਮਰਦਾਸ ਜੀ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਜੇ ਸਤਿਗੁਰ ਦੇ ਸ਼ਬਦ ਨੂੰ ਪਛਾਣੀਏ ਤਾਂ ਭਾਈ ਹਰੀ ਦਾ ਨਾਮ ਮਨ ਦੇ ਵਿੱਚ ਆ ਕੇ ਵਸਦਾ ਹੈ। ਸ਼ਬਦ ਨੂੰ ਪਛਾਣਿਆ ਨਹੀਂ, ਸ਼ਬਦ ਦੀ ਕਮਾਈ ਨਹੀਂ ਕੀਤੀ ਹੈ, ਇਸੇ ਕਰਕੇ ਅਗਿਆਨਤਾ ਦੇ ਵਿੱਚ ਅਸੀਂ ਅਗਿਆਨਤਾ ਦੀ ਹੀ ਕਮਾਈ ਕਰਦੇ ਹਾਂ। ਜਦੋਂ ਗੁਰੂ ਨਾਲ ਜੁੜਾਂਗੇ, ਗੁਰੂ ਪਾਤਸ਼ਾਹ ਜੀ ਦੀ ਵਡਿਆਈ ਉਸਤਤ ਕਰਾਂਗੇ, ਸਤਿਗੁਰੂ ਜੀ ਦੇ ਬਖਸ਼ੇ ਹੋਏ ਸ਼ਬਦ ਦੀ ਕਮਾਈ ਕਰਾਂਗੇ, ਪਾਤਸ਼ਾਹ ਕਹਿੰਦੇ ਫਿਰ ਭਾਈ ਹਰੀ ਦਾ ਨਾਮ ਤੇਰੇ ਮਨ ਦੇ ਵਿੱਚ ਆ ਕੇ ਵਸੇਗਾ। ਮਹੱਲਾ ਤੀਜਾ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਕੇਵਲ ਬਾਣੀ ਹੀ ਪ੍ਰਮਾਣਿਕ ਗੁਰੂ ਹੈ ਤੇ ਗੁਰੂ ਦੇ ਸ਼ਬਦ ਨੂੰ ਹੀ ਵਿਚਾਰ ਭਾਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਾਤਸ਼ਾਹ ਕਹਿੰਦੇ ਬਾਣੀ ਗੁਰੂ ਹੈ ਸਾਡੀ, ਤੇ ਫਿਰ ਬਾਣੀ ਨੂੰ ਹੀ ਪਾਤਸ਼ਾਹ ਜੀ ਕਹਿੰਦੇ ਤੂੰ ਵਿਚਾਰਿਆ ਕਰ, ਗੁਰਬਾਣੀ ਪੜ੍ਹਿਆ ਕਰ, ਗੁਰਬਾਣੀ ਦੇ ਨਾਲ ਜੁੜ। ਜਦੋਂ ਗੁਰਬਾਣੀ ਨੂੰ ਵਿਚਾਰਾਂਗੇ, ਪੜ੍ਹਾਂਗੇ, ਸੁਣਾਂਗੇ, ਪ੍ਰਤੱਖ ਗੁਰੂ ਨਿਸਤਾਰੇ। ਪਾਤਸ਼ਾਹ ਜੀ ਕਹਿੰਦੇ ਫਿਰ ਅੰਦਰ ਤੇਰੇ ਚਾਨਣ ਹੋ ਜਾਣਾ ਹੈ। ਜਿਹਦੇ ਵਾਸਤੇ ਆਇਆ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੰਦਰੋਂ ਹੀ ਪ੍ਰਤੱਖ ਕਰਕੇ ਤੈਨੂੰ ਅੰਦਰੋਂ ਹੀ ਪ੍ਰਾਪਤੀ ਹੋ ਜਾਣੀ ਹੈ। ਇਸ ਕਰਕੇ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਭਾਈ ਕੇਵਲ ਬਾਣੀ ਹੀ ਪ੍ਰਮਾਣਿਕ ਗੁਰੂ ਹੈ ਤੇਰਾ। ਤੂੰ ਗੁਰੂ ਦੇ ਸ਼ਬਦ ਨੂੰ ਵਿਚਾਰਿਆ ਕਰ, ਗੁਰੂ ਦੇ ਸ਼ਬਦ ਨਾਲ ਜੁੜਨਾ ਕਰ, ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਅੰਦਰ ਆਪਣੇ ਪਾਤਸ਼ਾਹ ਜੀ ਕਹਿੰਦੇ ਗਿਆਨ ਨੂੰ ਪੈਦਾ ਕਰ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ। ਪਾਤਸ਼ਾਹ ਜੀ ਕਹਿੰਦੇ ਭਾਈ ਨਾਮ ਦਾ ਹੀ ਸੌਦਾ ਜਿਹੜਾ ਇਹ ਸੱਚਾ ਹੈ, ਇਹੀ ਸਦਾ ਤੇਰੇ ਰਹਿਣ ਵਾਲਾ ਸੌਦਾ ਹੈ।
ਇਹੀ ਸੱਚਾ ਹੱਟ ਹੈ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਸ ਦੇ ਵਿੱਚ ਰਤਨਾਂ ਦੇ ਭਰੇ ਭੰਡਾਰੇ ਪਏ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਹੁਣ ਪਿਤਾ ਕਲਿਆਣ ਦਾਸ ਜੀ ਮਹਿਤਾ ਕਹਿੰਦੇ ਨੇ, ਪੁੱਤਰ ਤੂੰ ਹੁਣ ਸਿਆਣਾ ਹੋ ਗਿਆ ਹੈ, ਜੇ ਤੇਰਾ ਹੋਰ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਫਿਰ ਤੈਨੂੰ ਹੱਟ ਪਾ ਕੇ ਦੇ ਦਿੰਦੇ ਹਾਂ, ਹੱਟ ਤੇ ਬਹਿ ਜਾ ਕਰ, ਹੱਟ ਕਰ ਲੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਿਤਾ ਜੀ ਮੈਂ ਤੇ ਹੱਟੀ ਚਲਾ ਰਿਹਾ। ਕਿਹੜੀ ਹੱਟੀ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਮੈਨੂੰ ਨਾਮ ਦੀ ਹੱਟੀ ਚੱਲ ਰਹੀ ਹੈ ਅੰਦਰ, ਤੇ ਸੱਚ ਦਾ ਮੈਂ ਸੌਦਾ ਪਾਇਆ ਹੋਇਆ, ਨਾਮ ਦਾ ਮੈਂ ਵਣਜ ਕਰ ਰਿਹਾ। ਤੇ ਇਹੀ ਵਣਜ ਹੈ ਜਿਹੜਾ ਪਾਤਸ਼ਾਹ ਜੀ ਕਹਿੰਦੇ ਤੇਰੇ ਨਾਲ ਨਿਭਣ ਵਾਲਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਭਾਈ ਸੱਚਾ ਸੌਦਾ, ਹੱਟ ਸੱਚ, ਰਤਨੀ ਭਰੇ ਭੰਡਾਰ, ਨਾਮ ਦਾ ਸੌਦਾ ਸੱਚਾ ਹੈ। ਬਾਣੀ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ, ਇਹਦੀ ਕਮਾਈ ਕਰ, ਇਹੀ ਸੌਦਾ ਹੱਟ ਵਿੱਚ ਹੈ। ਤੇ ਇਹੀ ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਸੌਦੇ ਦਾ ਵਣਜ ਕਰੇਗਾ ਫਿਰ ਰਤਨਾਂ ਦੇ ਭੰਡਾਰੇ ਭਰੇ ਪਏ ਨੇ ਅੰਦਰ। ਜਿਸ ਤਰ੍ਹਾਂ ਪਹਿਲਾਂ ਮੈਂ ਬੇਨਤੀ ਕੀਤੀ ਹੈ, ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਅੰਦਰ ਭੰਡਾਰ ਭਰੇ ਪਏ ਨੇ ਗਿਆਨ ਦੇ। ਪਾਤਸ਼ਾਹ ਜੀ ਕਹਿੰਦੇ ਪਰ ਇਹਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਗਟ ਕੀਤਾ ਜਾ ਸਕਦਾ ਹੈ। ਗੁਰ ਕਿਰਪਾ ਤੇ ਪਾਈਅਨ ਜੇ ਦੇਵੈ ਦੇਵਨਹਾਰ, ਜੇ ਦੇਣ ਵਾਲਾ ਹਰੀ ਦੇਵੇ ਤਾਂ ਇਹ ਖਜ਼ਾਨੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦੇ ਨੇ। ਨਾਮ ਦੇ ਖਜ਼ਾਨੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦੇ ਹਨ। ਸੱਚਾ ਸੌਦਾ ਲਾਭ ਸਦਾ ਖੱਟਿਆ, ਨਾਮ ਅਪਾਰ। ਜਿਸ ਮਨੁੱਖ ਨੇ ਭਾਈ ਇਹ ਸੌਦਾ, ਸੱਚਾ ਸੌਦਾ ਨਾਮ ਵਾਲਾ, ਇਹ ਨਾਮ ਦਾ ਸੌਦਾ ਕਰਕੇ ਬੇਅੰਤ ਪ੍ਰਭੂ ਦੇ ਨਾਮ ਦਾ ਲਾਭ ਖੱਟਿਆ ਹੈ। ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪਿਆਵਣਹਾਰ। ਪਾਤਸ਼ਾਹ ਜੀ ਕਹਿੰਦੇ ਉਸ ਨੂੰ ਭਾਈ ਫਿਰ ਮਾਇਆ ਜ਼ਹਿਰ ਵਿੱਚ ਵਰਤਦਿਆਂ ਹੀ ਨਾਮ ਅੰਮ੍ਰਿਤ ਮਿਲ ਪੈਂਦਾ ਹੈ। ਜਿਹੜੀ ਇਹ ਸੰਸਾਰ ਦੀ ਜਿੰਨੀ ਵੀ ਮਾਇਆ ਅਸੀਂ ਵੇਖਦੇ ਹਾਂ, ਪਾਤਸ਼ਾਹ ਕਹਿੰਦੇ ਜ਼ਹਿਰ ਹੈ। ਇਹੋ ਵਿਸ ਸੰਸਾਰ ਤੋਂ ਦੇਖਦੇ, ਇਹ ਵਿਸ ਸੰਸਾਰ, ਵਿਸ ਦਾ ਭਾਵ ਹੈ ਜ਼ਹਿਰ। ਜਿਹੜਾ ਸੰਸਾਰ ਹੈ ਸਾਰਾ ਜ਼ਹਿਰ ਦਾ ਭਰਿਆ ਹੋਇਆ, ਜਿਹੜਾ ਇਹਨੂੰ ਵੇਖ ਰਿਹਾ ਹੈ।
ਇਹੀ ਹਰਿ ਕਾ ਰੂਪ ਹੈ। ਫਿਰ ਅਕਾਲ ਪੁਰਖ ਵੀ ਇਹਦੇ ਵਿੱਚ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਬਿਖ ਵਿੱਚ ਅੰਮ੍ਰਿਤ ਪ੍ਰਗਟਿਆ। ਭਾਈ ਇਹ ਸੰਸਾਰ ਦੇ ਵਿੱਚੋਂ ਹੀ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਜਿਹਨੂੰ ਸਤਿਗੁਰੂ ਜੀ ਸਾਨੂੰ ਰੋਜ਼ ਸਮਝਾਉਂਦੇ ਨੇ, ਸੰਸਾਰ ਦੇ ਵਿੱਚ ਹੀ ਨਿਰੰਕਾਰ ਵਸਦਾ ਹੈ, ਪਰ ਉਹਨੂੰ ਵੇਖਣ ਵਾਲੀ ਅੱਖ ਬਣਾ। ਅੱਖ ਕਦੋਂ ਬਣੇਗੀ? ਜਦੋਂ ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਅਸੀਂ ਗ੍ਰਹਿਣ ਕਰਾਂਗੇ, ਗੁਰੂ ਦੇ ਉਪਦੇਸ਼ ਉੱਤੇ ਚੱਲਾਂਗੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਮਾਇਆ ਜ਼ਹਿਰ ਵਿੱਚ ਵਰਤਦਿਆਂ ਨਾਮ ਅੰਮ੍ਰਿਤ ਮਿਲ ਪੈਂਦਾ ਹੈ, ਪਰ ਮਿਲਦਾ ਕਦੋਂ ਹੈ? ਇਹ ਅੰਮ੍ਰਿਤ ਪਿਲਾਉਣ ਵਾਲਾ ਪ੍ਰਭੂ ਜਦੋਂ ਆਪਣੀ ਮਿਹਰ ਦੇ ਨਾਲ ਪਿਲਾਉਂਦਾ ਹੈ, ਜਦੋਂ ਅਕਾਲ ਪੁਰਖ ਜੀ ਕਿਰਪਾ ਕਰਦੇ ਨੇ, ਸਮਰੱਥ ਸਤਿਗੁਰੂ ਜੀ ਕਿਰਪਾ ਕਰਦੇ ਹਨ। ਨਾਨਕ ਸੱਚ ਸਲਾਹੀਐ ਧੰਨ ਸਵਾਰਨ ਹਾਰ। ਇਸ ਕਰਕੇ ਹੇ ਨਾਨਕ, ਉਸ ਸਲਾਹੁਣ ਯੋਗ ਪ੍ਰਮਾਤਮਾ ਨੂੰ ਸਿਮਰੀਏ ਜੋ ਜੀਵਾਂ ਦੇ ਨਾਮ ਦੀ ਦਾਤ ਦੇ ਕੇ ਸਤਿਗੁਰੂ ਜੀ ਇਸ ਮਨੁੱਖ ਦਾ ਜੀਵਨ ਸਵਾਰਦਾ ਹੈ। ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਸਿਮਰਿਆ ਕਰ, ਉਹਦਾ ਨਾਮ ਜਪਿਆ ਕਰ। ਪੌੜੀ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਕੂੜ ਵਰਤਦਾ ਹੈ, ਉਹਨਾਂ ਨੂੰ ਭਾਈ ਸੱਚ ਚੰਗਾ ਨਹੀਂ ਲੱਗਦਾ। ਨਾ ਉਹ ਸੱਚ ਸੁਣ ਸਕਦੇ ਨੇ, ਨਾ ਸੱਚ ਬੋਲ ਸਕਦੇ ਨੇ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮੱਖੀ ਚੰਦਨ ਪਰਹਰੈ, ਜਹ ਵਿਗੰਧ ਤਹਿ ਜਾਏ। ਹੁਣ ਇੱਥੇ ਗੁਰੂ ਚਰਨਾਂ ਚ ਆਉਣ ਵਾਲਿਆਂ ਦੀ ਗਿਣਤੀ ਕਿੰਨੀ ਕੁ ਅਸੀਂ ਰੋਜ਼ ਵੇਖਦੇ ਹਾਂ, ਪਰ ਜੇ ਕਿਤੇ ਕੋਈ ਰਾਸ ਚੱਲਦੀ ਹੋਵੇ, ਕੋਈ ਹੋਰ ਕਰਮ ਇਹੋ ਜਿਹਾ ਸੰਸਾਰ ਦਾ ਜਿਹੜਾ ਚੱਲਦਾ ਹੋਵੇ, ਗਾਉਣ ਬਾਣੀ ਚੱਲਦਾ ਹੋਵੇ, ਉੱਥੇ ਇਕੱਠ ਬੜਾ ਹੁੰਦਾ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਹਿਰਦੇ ਦੇ ਵਿੱਚ ਕੂੜ ਭਰਿਆ ਹੋਇਆ ਹੈ, ਝੂਠ ਭਰਿਆ ਹੋਇਆ ਹੈ, ਮਾਇਆ ਦਾ ਮੋਹ ਭਰਿਆ ਹੋਇਆ ਹੈ। ਇਸ ਕਰਕੇ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ ਹੈ, ਗੁਰਬਾਣੀ ਚੰਗੀ ਨਹੀਂ ਲੱਗਦੀ ਹੈ, ਗੁਰਬਾਣੀ ਦੀ ਵਿਚਾਰ ਚੰਗੀ ਨਹੀਂ ਲੱਗਦੀ ਹੈ, ਉਹਨਾਂ ਨੂੰ ਕਥਾ ਚੰਗੀ ਨਹੀਂ ਲੱਗਦੀ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜੇ ਕੋਈ ਮਨੁੱਖ ਸੱਚ ਬੋਲੇ ਤਾਂ ਫਿਰ ਝੂਠਾ ਸੁਣ ਕੇ ਸੜ ਬਲ ਜਾਂਦਾ ਹੈ, ਉਹ ਸੁਣ ਕੇ ਰਾਜੀ ਨਹੀਂ ਹੈ। ਕੂੜਿਆਰੀ ਰਜੈ ਕੂੜ ਜਿਉ ਵਿਸ਼ਟਾ ਕਾਗ ਖਾਵਈ। ਸਾਹਿਬ ਜੀ ਕਹਿੰਦੇ ਝੂਠ ਦਾ ਵਪਾਰੀ ਝੂਠ ਵਿੱਚ ਹੀ ਪ੍ਰਸੰਨ ਹੁੰਦਾ ਹੈ, ਜਿਵੇਂ ਕਾਂ ਵਿਸ਼ਟਾ ਤੇ ਪ੍ਰਸੰਨ ਹੁੰਦਾ ਹੈ। ਕਾਗ ਕਪੂਰ ਨਾ ਚੱਖਈ, ਭਾਈ ਗੁਰਦਾਸ ਜੀ ਕਹਿੰਦੇ ਮੁਰਗ ਵਿਸ਼ਟਾ ਖਾਏ।
ਕਾਂ ਨੂੰ ਭਾਵੇਂ ਕਪੂਰ ਪਾ ਦਿਓ, ਕਪੂਰ ਨਹੀਂ ਖਾਏਗਾ, ਚੰਗੀ ਵਸਤੂ ਨਹੀਂ ਖਾਏਗਾ, ਉਹ ਵਿਸ਼ਟਾ ਤੇ ਹੀ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਜਿਹੜਾ ਝੂਠ ਦਾ ਵਪਾਰੀ ਹੈ, ਇਸ ਸੰਸਾਰ ਦੇ ਵਿੱਚ ਆ ਕੇ ਭਾਈ ਉਹਨੂੰ ਝੂਠ ਹੀ ਪਸੰਦ ਹੁੰਦਾ ਹੈ, ਉਹ ਝੂਠ ਦੇ ਨਾਲ ਹੀ ਪ੍ਰਸੰਨ ਹੁੰਦਾ ਹੈ, ਜਿਵੇਂ ਵਿਸ਼ਟਾ ਖਾ ਕੇ ਕਾਂ ਪ੍ਰਸੰਨ ਹੁੰਦਾ ਹੈ। ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵਈ। ਜਿਸ ਮਨੁੱਖ ਤੇ ਹਰੀ ਦਿਆਲ ਹੋਵੇ, ਗੁਰੂ ਸਮਰੱਥ ਗੁਰੂ ਕਿਰਪਾ ਕਰ ਦੇਵੇ, ਉਹ ਨਾਮ ਜਪਦਾ ਹੈ। ਹਰ ਗੁਰਮੁਖ ਨਾਮ ਅਰਾਧ, ਕੂੜ ਪਾਪ ਲਹਿ ਜਾਵਈ। ਜੇ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਹਰੀ ਦਾ ਨਾਮ ਅਰਾਧੀਏ ਭਾਈ, ਤਾਂ ਸਤਿਗੁਰੂ ਜੀ ਕਹਿੰਦੇ ਕੂੜ ਪਾਪ ਲਹਿ ਜਾਵਈ। ਫਿਰ ਜਿਹੜੇ ਸਾਡੇ ਜਿੰਨੇ ਵੀ ਪਾਪ ਕੀਤੇ ਨੇ, ਅੰਦਰ ਝੂਠ ਹੈ, ਵਿਕਾਰ ਹੈ, ਪਾਤਸ਼ਾਹ ਜੀ ਕਹਿੰਦੇ ਸਾਰੇ ਲਹਿ ਜਾਣਗੇ। ਪਾਤਸ਼ਾਹ ਜੀ ਰੋਜ਼ ਸੁਣੋ, ਰੋਜ਼ ਸਮਝਾਉਂਦੇ ਹਨ, ਰੋਜ਼ ਕਿਰਪਾ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਸੁਣਿਐ ਦੂਖ ਪਾਪ ਕਾ ਨਾਸ। ਪਾਤਸ਼ਾਹ ਜੀ ਕਹਿੰਦੇ ਅੰਦਰੋਂ ਤੇਰੇ ਸਾਰੇ ਦੁੱਖ, ਸਾਰੇ ਪਾਪ ਨਾਸ ਹੋ ਜਾਣਗੇ। ਪਰ ਹੋਣਗੇ ਕਦੋਂ? ਜਦੋਂ ਅਸੀਂ ਸਨਮੁਖ ਗੁਰੂ ਦੇ ਹੋਵਾਂਗੇ, ਗੁਰੂ ਦੇ ਸਨਮੁਖ ਹੋ ਕੇ ਨਾਮ ਜਪਾਂਗੇ, ਨਾਮ ਨੂੰ ਅਰਾਧਾਂਗੇ, ਬਾਣੀ ਨੂੰ ਸੁਣਾਂਗੇ, ਬਾਣੀ ਨੂੰ ਸੁਣ ਕੇ ਬਾਣੀ ਦੀ ਵਿਚਾਰ ਨੂੰ ਹਿਰਦੇ 'ਚ ਵਸਾਵਾਂਗੇ, ਸਤਿਗੁਰਾਂ ਦੇ ਬਚਨਾਂ ਨੂੰ ਸੱਤ ਕਰਕੇ ਮੰਨਾਂਗੇ। ਫਿਰ ਪਾਤਸ਼ਾਹ ਜੀ ਕਹਿੰਦੇ ਅੰਦਰੋਂ ਭਾਈ ਤੇਰੇ ਕੂੜ ਪਾਪ ਸਾਰੇ ਲਹਿ ਜਾਣਗੇ। ਇਸੇ ਕਰਕੇ ਸਾਹਿਬ ਸਤਿਗੁਰੂ ਜੀਆਂ ਨੇ ਕਿਰਪਾ ਸਾਡੇ ਤੇ ਬਖਸ਼ਿਸ਼ ਕਰਕੇ ਸਾਨੂੰ ਰੋਜ਼ ਸਮਝਾਉਣ ਦਾ ਯਤਨ ਕੀਤਾ ਹੈ। ਕੋਈ ਸਮਝ ਜਾਏ, ਕੋਈ ਗੁਰੂ ਦੇ ਬਚਨਾਂ ਨੂੰ ਮੰਨ ਲਵੇ, ਸਾਡਾ ਜੀਵਨ ਸਿਵਰ ਜਾਏਗਾ। ਇਸ ਕਰਕੇ ਭਾਈ ਆਪਾਂ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੀਏ, ਨਾਮ ਜਪੀਏ। ਨਾਮ ਜਪ ਕੇ ਜਿਹੜਾ ਅੰਦਰ ਗਿਆਨ ਦਾ ਭੰਡਾਰ ਸਤਿਗੁਰੂ ਜੀ ਨੇ ਦੇ ਕੇ ਸੰਸਾਰ ਤੇ ਭੇਜਿਆ, ਉਹਨੂੰ ਪ੍ਰਗਟ ਕਰਕੇ ਅੰਦਰੋਂ ਗਿਆਨ ਹਾਸਲ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ।